ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਔਰਤ ਦੇ ਸਿਦਕ ਬਾਰੇ ਕਿ ਔਰਤ ਦਾ ਕਿੰਨਾ ਕੁ ਵੱਡਾ ਸਿਦਕ ਹੁੰਦਾ ਹੈ। ਜੇਕਰ ਔਰਤ ਆਪਣੇ ਪਿਆਰ ਦੇ ਪਰਿਵਾਰ ਦੇ ਨਾਲ ਜੁੜ ਜਾਵੇ ਤਾਂ ਔਰਤ ਦੇ ਸਿਦਕ ਦੀ ਦੇਣ ਕੋਈ ਨਹੀਂ ਦੇ ਸਕਦਾ। ਔਰਤ ਆਪਣੇ ਪਰਿਵਾਰ 'ਤੇ ਆਉਣ ਵਾਲੇ ਹਰ ਦੁੱਖ ਨੂੰ ਆਪਣੇ ਉੱਤੇ ਸਹਿ ਜਾਵੇਗੀ। ਔਰਤ ਦੇ ਸਿਦਕ ਦਾ ਕੋਈ ਕੁਛ ਨਹੀਂ ਬਿਆਨ ਕਰ ਸਕਿਆ, ਨਾ ਹੀ ਕੋਈ ਕਰ ਸਕੇਗਾ ਕਿ ਔਰਤ ਦਾ ਸਿਦਕ ਕਿੰਨਾ ਵੱਡਾ ਹੁੰਦਾ ਹੈ। ਅੱਜ ਤੁਹਾਨੂੰ ਮੈਂ ਆਪਣੀ ਅੱਜ ਇਸ ਨਵੀਂ ਵੀਡੀਓ ਦੇ ਵਿੱਚ ਔਰਤ ਦੇ ਸਿਦਕ ਬਾਰੇ ਦੱਸਾਂਗੀ ਕਿ ਇੱਕ ਭੈਣ ਦਾ ਕਿੰਨਾ ਕੁ ਵੱਡਾ ਸਿਦਕ ਸੀ, ਜਿਸ ਨੇ ਆਪਣਾ ਘਰ ਉਜੜਦਿਆਂ ਜਦੋਂ ਵੇਖਿਆ ਤਾਂ ਉਸਨੇ ਉਸ ਘਰ 'ਚ ਸਿਦਕ ਕਰਕੇ ਉਸ ਘਰ ਨੂੰ ਦੁਬਾਰਾ ਆਪਣੀ ਲਾਈਨ 'ਤੇ ਲੈ ਕੇ ਆਈ। ਇੱਕ ਭੈਣ ਸਾਧਾਰਨ ਪਰਿਵਾਰ ਦੇ ਵਿੱਚ, ਭੈਣ ਦਾ ਸਾਧਾਰਨ ਪਰਿਵਾਰ ਵਿੱਚ ਜਨਮ ਹੋਇਆ। ਘਰ ਵਿੱਚ ਸਾਰੇ ਭੈਣ ਭਰਾਵਾਂ ਤੋਂ ਛੋਟੀ ਹੋਣ ਕਰਕੇ ਉਸਨੂੰ ਪਿਆਰ ਵੀ ਬੇਹੱਦ ਮਿਲਦਾ ਸੀ ਅਤੇ ਉਸਦਾ ਨਾਮ ਗੰਗਾ ਸੀ। ਗੰਗਾ ਜੋ ਸੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਇਸ ਲਈ ਉਸਦੇ ਮਾਂ-ਬਾਪ ਨੇ ਸੋਚਿਆ ਕਿ ਅਸੀਂ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਚੰਗੀ ਨੌਕਰੀ 'ਤੇ ਲਵਾਵਾਂਗੇ। ਜੋ ਗੰਗਾ ਦਾ ਸੁਭਾਅ ਸੀ, ਬਹੁਤ ਵਧੀਆ ਸੀ। ਉਹ ਬੜੀ ਸਹਿਣਸ਼ੀਲ, ਸਾਊ ਅਤੇ ਸਿਆਣੀ ਕੁੜੀ ਸੀ। ਬਚਪਨ ਦੀ ਦਹਿਲੀਜ਼ ਨੂੰ ਟੱਪ ਕੇ ਗੰਗਾ ਨੇ ਜਵਾਨੀ ਵਿੱਚ ਪੈਰ ਰੱਖਿਆ, ਕਿਉਂਕਿ ਗੰਗਾ ਬਹੁਤ ਖੂਬਸੂਰਤ ਸੀ। ਹਰ ਕਿਸੇ ਦੀ ਨਜ਼ਰ ਗੰਗਾ 'ਤੇ ਟਿਕ ਜਾਂਦੀ, ਪਰ ਗੰਗਾ ਨੇ ਕਦੇ ਅੱਖ ਚੱਕ ਕੇ ਕਿਸੇ ਵੱਲ ਨਹੀਂ ਤੱਕਿਆ। ਉਸਨੇ ਗਰੀਬੀ ਦੇਖੀ ਸੀ ਅਤੇ ਉਹ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਸੀ। ਗੰਗਾ ਨੇ ਖੂਬ ਮਿਹਨਤ ਕੀਤੀ ਅਤੇ ਇੱਕ ਦਿਨ ਗੰਗਾ ਦੀ ਮਿਹਨਤ ਅਤੇ ਮਾਂ-ਬਾਪ ਦੀਆਂ ਦੁਆਵਾਂ ਰੰਗ ਲਿਆਈਆਂ ਅਤੇ ਗੰਗਾ ਨੂੰ ਸਰਕਾਰੀ ਨੌਕਰੀ ਮਿਲ ਗਈ। ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਹੁਣ ਉਹ ਬਹੁਤ ਖੁਸ਼ ਸਨ। ਗੰਗਾ ਨੂੰ ਬਹੁਤ ਸਾਰੇ ਰਿਸ਼ਤੇ ਆਉਣ ਲੱਗ ਗਏ। ਆਖਿਰ ਦੇ ਵਿੱਚ ਗੰਗਾ ਦੇ ਮਾਤਾ-ਪਿਤਾ ਨੇ ਉਸ ਦਾ ਰਿਸ਼ਤਾ ਮਨੋਜ ਨਾਮ ਦੇ ਲੜਕੇ ਨਾਲ ਪੱਕਾ ਕਰ ਦਿੱਤਾ। ਮਨੋਜ ਵੀ ਸਰਕਾਰੀ ਨੌਕਰੀ ਕਰਦਾ ਸੀ ਅਤੇ ਘਰੋਂ ਵੀ ਬਹੁਤ ਅਮੀਰ ਸੀ। ਹੁਣ ਬੜੇ ਚਾਵਾਂ ਨਾਲ ਉਹਨਾਂ ਦਾ ਵਿਆਹ ਕੀਤਾ ਗਿਆ। ਗੰਗਾ ਦੇ ਮਿੱਠੇ ਤੇ ਪਿਆਰੇ ਸੁਭਾਅ ਨੇ ਸਹੁਰਿਆਂ ਦਾ ਮਨ ਮੋਹ ਲਿਆ। ਉਹ ਕੁਝ ਹੀ ਦਿਨਾਂ ਵਿੱਚ ਸਹੁਰਿਆਂ ਦੀ ਲਾਡਲੀ ਨੂੰਹ ਬਣ ਗਈ। ਸਾਰੇ ਬਹੁਤ ਖੁਸ਼ ਸਨ। ਮਨੋਜ ਵੀ ਗੰਗਾ ਨੂੰ ਬਹੁਤ ਪਿਆਰ ਕਰਦਾ ਸੀ। ਉਹਨਾਂ ਦੇ ਪਰਿਵਾਰ ਦਾ ਪਿਆਰ ਦੇਖ ਕੇ ਲੋਕ ਗੱਲਾਂ ਕਰਦੇ ਸਨ।
ਕਿ ਇੱਦਾਂ ਦੀ ਨੂੰਹ ਹੋਵੇ ਤਾਂ ਪਰਿਵਾਰ ਕਦੇ ਨਾ ਟੁੱਟਣਾ। ਵਿਆਹ ਨੂੰ 2 ਸਾਲ ਹੋ ਗਏ ਤੇ ਹੁਣ ਪਰਮਾਤਮਾ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ। ਉਹਨਾਂ ਦੇ ਘਰ ਖੁਸ਼ਹਾਲੀ ਹੀ ਖੁਸ਼ਹਾਲੀ ਸੀ। ਹੁਣ ਗੰਗਾ ਆਪਣੇ ਪੁੱਤਰ ਨਾਲ ਸਾਰਾ ਦਿਨ ਵਿਅਸਤ ਰਹਿੰਦੀ ਸੀ। ਗੰਗਾ ਆਪਣੇ ਪੁੱਤਰ ਦੇ ਜਨਮ ਤੋਂ ਬਾਅਦ ਕੁਝ ਢਿੱਲੀ ਰਹਿਣ ਲੱਗ ਗਈ। ਗੰਗਾ ਦਾ ਪੁੱਤਰ ਹੁਣ 3 ਸਾਲ ਦਾ ਹੋ ਚੁੱਕਿਆ ਸੀ। ਮਨੋਜ ਨੂੰ ਵੀ ਇੰਜ ਲੱਗਦਾ ਸੀ ਕਿ ਗੰਗਾ ਹੁਣ ਆਪਣੇ ਪੁੱਤਰ ਦੇ ਮੋਹ ਵਿੱਚ ਉਸਨੂੰ ਸਮਾਂ ਨਹੀਂ ਦਿੰਦੀ। ਪਰ ਗੰਗਾ ਵਿਚਾਰੀ ਤਾਂ ਸਾਰਾ ਦਿਨ ਕਦੇ ਨੌਕਰੀ, ਕਦੇ ਘਰ ਦਾ ਕੰਮ, ਕਦੇ ਬੱਚੇ ਦੀ ਦੇਖਭਾਲ ਵਿੱਚ ਰੁਲ ਜਾਂਦੀ ਸੀ। ਗੰਗਾ ਨੇ ਮਨੋਜ ਨੂੰ ਕਈ ਵਾਰ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਮੈਂ ਡਾਕਟਰ ਨੂੰ ਦਿਖਾਉਣਾ, ਪਰ ਮਨੋਜ ਹਰ ਵਾਰ ਅਣਸੁਣਿਆ ਕਰ ਦਿੰਦਾ। ਜਿਵੇਂ ਉਹਨਾਂ ਦੇ ਪਿਆਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਮਨੋਜ ਬਹੁਤ ਬਦਲ ਗਿਆ ਸੀ। ਉਸਦਾ ਧਿਆਨ ਹੁਣ ਗੰਗਾ ਵਿੱਚ ਨਹੀਂ ਸੀ। ਗੰਗਾ ਨੇ ਇਹ ਗੱਲ ਆਪਣੀ ਸੱਸ ਨਾਲ ਸਾਂਝੀ ਕੀਤੀ ਤੇ ਕਿਹਾ। ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਉਹ ਕੰਮ-ਕਾਰ ਦੇ ਚੱਕਰ 'ਚ ਰਹਿੰਦਾ, ਹੋਰ ਕੋਈ ਗੱਲ ਨਹੀਂ। ਇੱਕ ਦਿਨ ਗੰਗਾ ਨੂੰ ਕਿਸੇ ਔਰਤ ਨੇ ਕਿਹਾ ਕਿ ਮਨੋਜ ਦੀ ਗੱਡੀ 'ਚ ਉਸਨੇ ਕਿਸੇ ਕੁੜੀ ਨੂੰ ਬੈਠੇ ਦੇਖਿਆ। ਗੰਗਾ ਨੇ ਕਿਹਾ ਕਿ ਹੋ ਸਕਦਾ ਉਹਨਾਂ ਦੇ ਆਫਿਸ ਦੀ ਕੋਈ ਸਾਥੀ ਕਰਮਚਾਰੀ ਹੋਵੇ। ਗੰਗਾ ਬਹੁਤ ਸਿਆਣੀ ਕੁੜੀ ਸੀ। ਉਸਨੂੰ ਲੱਗ ਰਿਹਾ ਸੀ ਕਿ ਉਹਨਾਂ ਦੇ ਰਿਸ਼ਤੇ 'ਚ ਦੂਰੀ ਨਾ ਪਵੇ। ਉਸਨੇ ਮਨੋਜ ਨੂੰ ਕਿਹਾ ਕਿ ਆਪਾਂ ਘਰ ਦੇ ਕੰਮ ਲਈ ਨੌਕਰਾਣੀ ਰੱਖ ਲਈਏ, ਮੇਰਾ ਥੋੜ੍ਹਾ ਸਮਾਂ ਬਚ ਜਾਇਆ ਕਰੂ ਤੇ ਕਿਉਂ ਨਾ ਆਪਾਂ ਛੁੱਟੀ ਲੈ ਕੇ ਕੁਝ ਦਿਨ ਬਾਹਰ ਘੁੰਮਣ ਚੱਲੀਏ। ਮੈਨੂੰ ਲੱਗਦਾ ਕਿ ਤੁਸੀਂ ਅੱਜ ਕੱਲ੍ਹ ਖੁਸ਼ ਨਹੀਂ ਰਹਿੰਦੇ। ਮਨੋਜ ਨੇ ਉਸਨੂੰ ਖਿਝ ਕੇ ਕਿਹਾ, ਫਾਲਤੂ ਗੱਲਾਂ ਲਈ ਮੇਰੇ ਕੋਲ ਕੋਈ ਟਾਈਮ ਨਹੀਂ ਹੈ। ਹੁਣ ਮਨੋਜ ਨਿੱਕੀ ਨਿੱਕੀ ਗੱਲ 'ਤੇ ਗੰਗਾ ਨੂੰ ਗੁੱਸੇ ਹੁੰਦਾ। ਹੁਣ ਤਾਂ ਮਨੋਜ ਗੰਗਾ 'ਤੇ ਸ਼ੱਕ ਵੀ ਕਰਨ ਲੱਗਾ ਸੀ। ਗੰਗਾ ਗੰਗਾ ਜਲ ਵਾਂਗ ਪਵਿੱਤਰ ਸੀ। ਉਹ ਮਨੋਜ ਦੇ ਐਸੇ ਵਰਤਾਓ ਕਰਕੇ ਸਾਰੀ ਸਾਰੀ ਰਾਤ ਰੋਂਦੀ ਰਹਿੰਦੀ ਸੀ। ਮਨੋਜ ਨੇ ਗੰਗਾ ਦਾ ਨਾਮ ਕਦੇ ਕਿਸੇ ਨਾਲ ਤੇ ਕਦੇ ਕਿਸੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ। ਗੰਗਾ ਸਭ ਕੁਝ ਬਰਦਾਸ਼ਤ ਕਰਦੀ ਰਹੀ। ਉਸਨੇ ਨਾ ਮਾਪਿਆਂ ਨੂੰ ਇਹਨਾਂ ਗੱਲਾਂ ਬਾਰੇ ਦੱਸਿਆ ਤੇ ਨਾ ਸਹੁਰਿਆਂ ਨੂੰ, ਕਿਉਂਕਿ ਉਹ ਕਿਸੇ ਦੀ ਨਜ਼ਰ 'ਚ ਮਨੋਜ ਨੂੰ ਗਿਰਾਉਣਾ ਨਹੀਂ ਸੀ ਚਾਹੁੰਦੀ। ਹੁਣ ਉਹਨਾਂ ਵਿੱਚ ਝਗੜੇ ਵਧਣ ਲੱਗੇ। ਮਨੋਜ ਆਪਣਾ ਫੋਨ ਹਮੇਸ਼ਾ ਗੰਗਾ ਤੋਂ ਲੁਕਾ ਕੇ ਰੱਖਦਾ ਸੀ। ਗੰਗਾ ਜਦੋਂ ਵੀ ਉਸਦਾ ਫੋਨ ਮੰਗਦੀ ਤਾਂ ਉਹ ਝਗੜਾ ਸ਼ੁਰੂ ਕਰ ਦਿੰਦਾ ਸੀ। ਲੇਕਿਨ ਗੰਗਾ ਇੰਨੀ ਸੰਸਕਾਰੀ ਤੇ ਸਮਝਦਾਰ ਕੁੜੀ ਸੀ, ਉਸਨੇ ਕਿਸੇ ਨੂੰ ਭਿਣਕ ਤੱਕ ਨਾ ਲੱਗਣ ਦਿੱਤੀ ਕਿ ਉਹਨਾਂ ਦਾ ਰਿਸ਼ਤਾ ਇੰਨਾ ਖਰਾਬ ਹੋ ਚੁੱਕਾ ਹੈ। ਉਹ ਸਵੇਰੇ ਸ਼ਾਮ ਪਾਠ ਕਰਦੀ ਤੇ ਅਰਦਾਸ ਕਰਦੀ ਕਿ ਵਾਹਿਗੁਰੂ ਜੀ, ਸਭ ਕੁਝ ਠੀਕ ਹੋ ਜਾਵੇ। ਉਸਨੇ ਫਿਰ ਇੱਕ ਮਤਲਬ ਆਪਣੇ ਲਈ ਮਨ 'ਚ ਸੋਚਿਆ ਕਿ ਕਿਉਂ ਨਾ ਮੈਂ choupehra sahib ਕਰਨਾ ਸ਼ੁਰੂ ਕਰਾਂ। ਤਾਂ ਉਸਨੇ 5 choupehra sahib ਸੁੱਖੇ। ਉਹਨਾਂ 5 choupehra sahib ਨੂੰ ਉਸਨੇ ਨੇਮ ਦੇ ਨਾਲ ਕਰਨਾ ਤੇ ਕਹਿਣਾ, ਵਾਹਿਗੁਰੂ ਜੀ, ਮੇਰੇ ਘਰ ਦੇ ਉੱਤੇ ਆਪਣਾ ਹੱਥ ਰੱਖਿਓ, ਮੇਰਾ ਪਤੀ ਮੈਨੂੰ ਫਿਰ ਤੋਂ ਉਹੋ ਜਿਹਾ ਮਿਲੇ ਜਿਸ ਤਰ੍ਹਾਂ ਦਾ ਮੈਨੂੰ ਉਹ ਵਿਆਹ ਕੇ ਲਿਆਇਆ ਸੀ ਉਸ ਤਰ੍ਹਾਂ ਦਾ ਹੀ। ਅਤੇ ਉਹ ਆਪਣੀ ਨੇਮਬੱਧੀ ਦੇ ਨਾਲ ਸਵੇਰੇ 3 ਵਜੇ ਉੱਠਦੀ ਅਤੇ ਐਤਵਾਰ ਵਾਲੇ ਦਿਨ ਜੋਤ ਲਾਉਂਦੀ ਅਤੇ ਗੁਰੂ ਦਾ ਨਾਮ ਜਪ ਕਰਦੀ।
ਲੇਕਿਨ ਗੰਗਾ ਇੰਨੀ ਸੰਸਕਾਰੀ ਤੇ ਸਮਝਦਾਰ ਕੁੜੀ ਸੀ ਕਿ ਉਸਨੇ ਕਿਸੇ ਨੂੰ ਭਿਣਕ ਤੱਕ ਨਾ ਲੱਗਣ ਦਿੱਤੀ ਕਿ ਉਹਨਾਂ ਦਾ ਰਿਸ਼ਤਾ ਇੰਨਾ ਖਰਾਬ ਹੋ ਚੁੱਕਾ ਹੈ। ਉਹ ਸਵੇਰੇ ਸ਼ਾਮ ਪਾਠ ਕਰਦੀ ਰਹਿੰਦੀ, ਬਸ ਅਰਦਾਸ ਕਰਦੀ ਰਹਿੰਦੀ, ਵਾਹਿਗੁਰੂ ਜੀ ਸਭ ਠੀਕ ਹੋ ਜਾਵੇ। ਇੱਕ ਦਿਨ ਗੰਗਾ ਨੇ ਮਨੋਜ ਨੂੰ ਕਿਹਾ ਕਿ ਕੀ ਗੱਲ ਹੈ, ਮੇਰੀ ਕੀ ਗਲਤੀ ਹੈ, ਕਿੱਥੇ ਮੇਰੇ ਪਿਆਰ ਵਿੱਚ ਕਮੀ ਰਹੀ, ਕਿਉਂ ਤੁਸੀਂ ਮੇਰੇ ਨਾਲ ਓਪਰਿਆਂ ਜਿਹਾ ਵਰਤਾਓ ਕਰਦੇ ਹੋ? ਪਰ ਮਨੋਜ ਤਾਂ ਗੰਗਾ ਨੂੰ ਦੇਖਣਾ ਵੀ ਪਸੰਦ ਨਹੀਂ ਸੀ ਕਰਦਾ। ਇੱਕ ਦਿਨ ਗੰਗਾ ਦੀ ਸਹੇਲੀ ਨੇ ਉਸ ਨੂੰ ਕਿਹਾ, ਗੰਗਾ ਕੀ ਗੱਲ ਹੈ, ਤੂੰ ਬਹੁਤ ਕਮਜ਼ੋਰ ਲੱਗਦੀ ਹੈ ਤੇ ਹਰ ਵੇਲੇ ਤੇਰੇ ਚਿਹਰੇ 'ਤੇ ਉਦਾਸੀ ਰਹਿੰਦੀ ਹੈ, ਮੈਨੂੰ ਦੱਸ ਕੀ ਗੱਲ ਹੈ? ਗੰਗਾ ਨੇ ਕਿਹਾ, ਨਹੀਂ ਕੋਈ ਗੱਲ ਨਹੀਂ, ਤੈਨੂੰ ਵੈਸੇ ਹੀ ਲੱਗ ਰਿਹਾ ਹੈ। ਉਸਦੀ ਸਹੇਲੀ ਸੀਰਤ ਨੇ ਕਿਹਾ, ਨਹੀਂ ਤੂੰ ਕੁਝ ਛੁਪਾ ਰਹੀ ਹੈ, ਮੈਨੂੰ ਦੱਸ ਕੀ ਗੱਲ ਹੈ? ਗੰਗਾ ਫੁੱਟ-ਫੁੱਟ ਕੇ ਰੋਈ। ਉਸਨੇ ਆਪਣੇ ਤੇ ਮਨੋਜ ਦੇ ਰਿਸ਼ਤੇ ਵਿੱਚ ਆਈ ਦੂਰੀ ਬਾਰੇ ਦੱਸਿਆ ਤੇ ਇਹ ਵੀ ਦੱਸਿਆ ਕਿ ਮਨੋਜ ਮੇਰੇ 'ਤੇ ਸ਼ੱਕ ਕਰਦਾ ਹੈ। ਸੀਰਤ ਨੂੰ ਬੜਾ ਦੁੱਖ ਹੋਇਆ ਤੇ ਸੀਰਤ ਬਹੁਤ ਗੁੱਸੇ ਵਿੱਚ ਹੋਈ। ਉਸਨੇ ਗੰਗਾ ਨੂੰ ਕਿਹਾ, ਗੰਗਾ ਤੂੰ ਇਹ ਸਭ ਕਿਉਂ ਬਰਦਾਸ਼ਤ ਕਰ ਰਹੀ ਹੈ? ਤੂੰ ਅੱਜ ਦੇ ਜ਼ਮਾਨੇ ਦੀ ਪੜ੍ਹੀ ਲਿਖੀ ਨੌਕਰੀ ਕਰਦੀ ਲੜਕੀ ਹੈ, ਤੂੰ ਕਿਉਂ ਨਹੀਂ ਬਗਾਵਤ ਕਰਦੀ? ਤੂੰ ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸ, ਨਹੀਂ ਤਾਂ ਮੈਂ ਮਨੋਜ ਨੂੰ ਪੁੱਛਦੀ ਹਾਂ ਕਿ ਉਹ ਕੌਣ ਹੁੰਦਾ ਮੇਰੀ ਭੋਲੀ ਭਾਲੀ ਸਹੇਲੀ 'ਤੇ ਸ਼ੱਕ ਕਰਨ ਵਾਲਾ। ਗੰਗਾ ਕਹਿੰਦੀ ਹੈ, ਨਹੀਂ ਨਹੀਂ ਸੀਰਤ, ਤੂੰ ਇੰਜ ਨਾ ਕਰੀਂ, ਮਨੋਜ ਨੇ ਆਪਣੇ ਆਪ ਠੀਕ ਹੋ ਜਾਣਾ। ਮੈਨੂੰ ਮੇਰੇ ਵਾਹਿਗੁਰੂ ਤੇ ਮੇਰੇ ਬਾਬਾ ਦੀਪ ਸਿੰਘ 'ਤੇ ਬਹੁਤ ਭਰੋਸਾ ਹੈ, ਉਹ ਮਨੋਜ ਨੂੰ ਜ਼ਰੂਰ ਠੀਕ ਕਰਨਗੇ। ਮੈਂ ਮਨੋਜ ਦੇ ਲਈ 5 chopehra sahib ਵੀ ਸੁੱਖੇ ਹਨ। ਸੀਰਤ ਨੇ ਕਿਹਾ, ਰੱਬ 'ਤੇ ਭਰੋਸਾ ਰੱਖੋ ਪਰ ਖੁਦ ਵੀ ਕੁਝ ਕਰੋ। ਤੈਨੂੰ ਮਨੋਜ ਦਾ ਫੋਨ ਚੈੱਕ ਕਰਨਾ ਚਾਹੀਦਾ ਹੈ ਤੇ ਤੇਰਾ ਹੱਕ ਬਣਦਾ, ਤੂੰ ਉਸਦੀ ਪਤਨੀ ਹੈ। ਗੰਗਾ ਕਹਿੰਦੀ, ਸੀਰਤ ਮੈਂ ਮਨੋਜ ਨੂੰ ਬੇਹੱਦ ਪਿਆਰ ਕਰਦੀ ਹਾਂ, ਮੈਨੂੰ ਪਤਾ ਹੈ ਮਨੋਜ ਨੇ ਆਪਣੇ ਆਪ ਠੀਕ ਹੋ ਜਾਣਾ। ਅੱਜ ਦਫ਼ਤਰ ਤੋਂ ਘਰ ਜਾਂਦੇ ਹੋਏ ਗੰਗਾ ਕਦੇ ਸੀਰਤ ਦੀਆਂ ਕਹੀਆਂ ਗੱਲਾਂ ਬਾਰੇ ਸੋਚੇ ਤੇ ਕਦੀ ਔਰਤ ਬਾਰੇ ਜਿਸਨੇ ਗੰਗਾ ਨਾਲ ਉਸ ਕੁੜੀ ਬਾਰੇ ਗੱਲ ਕੀਤੀ ਸੀ। ਗੰਗਾ ਸੋਚਣ ਲੱਗੀ ਕਿ ਕਿਧਰੇ ਮਨੋਜ ਦਾ ਕਿਸੇ ਹੋਰ ਨਾਲ ਨਹੀਂ ਤਾਂ ਨਹੀਂ ਇੰਜ। ਫਿਰ ਉਹ ਕਹਿੰਦੀ, ਨਹੀਂ ਨਹੀਂ ਇੰਜ ਨਹੀਂ ਹੋ ਸਕਦਾ, ਮੈਂ ਮਨੋਜ ਨੂੰ ਹੱਦ ਤੋਂ ਵੱਧ ਪਿਆਰ ਕਰਦੀ ਹਾਂ ਤੇ ਸਾਡਾ ਪੁੱਤਰ ਉਹ ਵੀ ਹੈ ਤੇ ਆਪਣੇ ਪਾਪਾ ਨੂੰ ਨਹੀਂ, ਮੇਰਾ ਮਨੋਜ ਸਿਰਫ ਮੇਰਾ ਹੈ। ਇਹ ਸੋਚਾਂ ਸੋਚਦੀ ਉਹ ਘਰ ਪਹੁੰਚ ਗਈ। ਦੂਸਰੇ ਦਿਨ ਦੀ ਸਵੇਰ ਮਨੋਜ ਸੌਂ ਰਿਹਾ ਸੀ ਤੇ ਅਚਾਨਕ ਗੰਗਾ ਦੀ ਨਜ਼ਰ ਉਸਦੇ ਫੋਨ 'ਤੇ ਪਈ। ਉਹ ਹੱਸ ਪਈ ਤੇ ਬੋਲੀ, ਅੱਜ ਜਨਾਬ ਨੇ ਆਪਣਾ ਫੋਨ ਨਹੀਂ ਛੁਪਾਇਆ। ਪਰ ਉਸਨੂੰ ਕੀ ਪਤਾ ਸੀ ਕਿ ਅੱਜ ਪਰਮਾਤਮਾ ਨੇ ਉਸਨੂੰ ਮੌਕਾ ਦਿੱਤਾ ਮਨੋਜ ਦੀ ਅਸਲੀਅਤ ਜਾਣਨ ਦਾ, ਕਿਉਂਕਿ ਜਿਸ ਪਰਮਾਤਮਾ ਨੂੰ ਤੇ ਉਹ ਅਟੁੱਟ ਵਿਸ਼ਵਾਸ ਕਰਦੀ, ਬਹੁਤ ਜ਼ਿਆਦਾ ਪਰਮਾਤਮਾ ਦਾ ਨਾਮ ਜਪਦੀ ਤੇ ਮਨੋਜ ਨੂੰ ਵੀ ਉਸਨੇ ਪਰਮਾਤਮਾ ਦੇ ਹੱਥ ਵਿੱਚ ਦੇ ਦਿੱਤਾ ਸੀ। ਤੇ ਅੱਜ ਉਸ ਦਾ ਉਹ ਦਿਨ ਸੀ ਜਿਹੜਾ ਕਿ ਉਸ ਪਰਮਾਤਮਾ ਨੇ ਮਨੋਜ ਦਾ ਅਸਲੀ ਚਿਹਰਾ ਉਸਦੇ ਸਾਹਮਣੇ ਲੈ ਕੇ ਆਉਣਾ ਸੀ। ਗੰਗਾ ਨੇ ਮਨੋਜ ਦਾ ਫੋਨ ਚੁੱਕਿਆ, ਉਸਨੇ ਦੇਖਿਆ ਕਿ WhatsApp 'ਤੇ ਬਹੁਤ ਮੈਸੇਜ ਆਏ ਹੋਏ ਨੇ। ਉਸਨੇ ਜਿਵੇਂ ਹੀ WhatsApp ਦੇਖਿਆ ਤੇ ਸਿੰਮੀ ਜੀ ਕੇ ਮਨੋਜ ਦੇ ਆਫਿਸ ਵਿੱਚ ਉਸਦੀ ਜੂਨੀਅਰ ਸੀ।
ਬਹੁਤ ਸਾਰੇ ਮੈਸੇਜ ਆਏ ਹੋਏ ਸੀ, ਜਿਨ੍ਹਾਂ ਨੂੰ ਪੜ੍ਹ ਕੇ ਗੰਗਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਨੋਜ ਸਿੰਮੀ ਨਾਲ ਹਰ ਹੱਦ ਪਾਰ ਕਰ ਚੁੱਕਾ ਸੀ। ਗੰਗਾ ਵਿਚਾਰੀ ਹੁਣ ਧਾਹਾਂ ਮਾਰ-ਮਾਰ ਕੇ ਰੋ ਰਹੀ ਸੀ। ਜਿਸ ਪਤੀ 'ਤੇ ਉਸਨੇ ਇੰਨਾ ਵਿਸ਼ਵਾਸ ਕੀਤਾ, ਇੰਨਾ ਪਿਆਰ ਕੀਤਾ, ਉਸਨੇ ਇਹ ਨਤੀਜਾ ਦਿੱਤਾ। ਗੰਗਾ ਨੇ ਹਿੰਮਤ ਕਰਕੇ ਉਹਨਾਂ ਦੇ ਮੈਸੇਜ ਦੀਆਂ ਕੁਝ ਫੋਟੋ ਆਪਣੇ ਫੋਨ 'ਤੇ ਖਿੱਚ ਲਈਆਂ, ਪਰ ਗੰਗਾ ਦੀ ਹਾਲਤ ਹੁਣ ਬਿਨ ਪਾਣੀ ਤੋਂ ਮਛਲੀ ਵਾਂਗ ਹੋ ਗਈ ਸੀ। ਉਹ ਤੜਪ ਰਹੀ ਸੀ, ਲੇਕਿਨ ਰੌਲਾ ਪਾ ਕੇ ਉਹ ਲੋਕਾਂ ਨੂੰ ਤਮਾਸ਼ਾ ਨਹੀਂ ਦਿਖਾਉਣਾ ਚਾਹੁੰਦੀ ਸੀ। ਇੰਨੇ ਨੂੰ ਮਨੋਜ ਜਾਗ ਗਿਆ ਤੇ ਉਹ ਆਪਣਾ ਫੋਨ ਲੱਭਣ ਲੱਗਾ ਤੇ ਉੱਚੀ ਉੱਚੀ ਗੰਗਾ ਨੂੰ ਬੋਲਣ ਲੱਗਾ, "ਗੰਗਾ!" ਫੋਨ ਉਸ ਅੱਗੇ ਸੁੱਟਿਆ ਤੇ ਮਨੋਜ ਦਾ ਗਲਾ ਘੁੱਟ ਕੇ ਰੋਣ ਲੱਗ ਗਈ। ਉਹ ਮੂੰਹ 'ਚੋਂ ਕੋਈ ਸ਼ਬਦ ਨਹੀਂ ਬੋਲੀ ਕਿ ਉਹ ਬੇਹੋਸ਼ ਹੋ ਗਈ। ਉਸ ਦੀ ਸੱਸ ਆਪਣੇ ਕਮਰੇ 'ਚੋਂ ਭੱਜੀ ਆਈ ਤੇ ਉਸਨੇ ਪਾਣੀ ਦੇ ਛਿੱਟੇ ਮਾਰ ਕੇ ਗੰਗਾ ਨੂੰ ਹੋਸ਼ 'ਚ ਲਿਆਂਦਾ ਤੇ ਪੁੱਛਿਆ, "ਕੀ ਗੱਲ ਹੈ ਪੁੱਤ?" ਪਰ ਗੰਗਾ ਆਪਣੇ ਰੋਂਦੇ ਪੁੱਤ ਨੂੰ ਆਪਣੇ ਸੀਨੇ ਨਾਲ ਲਗਾ ਕੇ ਉੱਚੀ ਉੱਚੀ ਰੋਣ ਲੱਗੀ। ਉਸਨੇ ਆਪਣੀ ਸੱਸ ਨੂੰ ਕੁਝ ਨਹੀਂ ਦੱਸਿਆ। ਥੋੜ੍ਹੀ ਦੇਰ ਬਾਅਦ ਉਹ ਡਿਊਟੀ ਚਲੀ ਗਈ, ਪਰ ਉਹ ਪੂਰੇ ਰਸਤੇ 'ਚ ਰੋਂਦੀ ਰਹੀ। ਬੱਸ 'ਚ ਬੈਠੀਆਂ ਕਈ ਸਵਾਰੀਆਂ ਉਸ ਵੱਲ ਵੇਖ ਰਹੀਆਂ ਸਨ, ਪਰ ਉਹ ਹਰ ਸਾਹ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੂੰ ਕੋਸਦੀ ਰਹੀ ਕਿ ਬਾਬਾ ਦੀਪ ਸਿੰਘ ਜੀ, ਮੈਨੂੰ ਇਸੇ ਦਿਨ ਦੇ ਲਈ ਜਿਉਂਦੀ ਰੱਖਿਆ ਸੀ। ਪਰ ਗੰਗਾ ਦੇ ਹੰਝੂ ਥੰਮਣ ਦਾ ਨਾਮ ਨਹੀਂ ਸੀ ਲੈ ਰਹੇ। ਗੰਗਾ ਆਪਣੇ ਦਫ਼ਤਰ ਪਹੁੰਚ ਗਈ ਤੇ ਆਪਣੇ ਕਮਰੇ 'ਚ ਬੈਠ ਕੇ ਉਹਨਾਂ ਗੱਲਾਂ ਬਾਰੇ ਸੋਚਦੀ ਰਹੀ ਕਿ ਮੇਰੇ 'ਚ ਕੀ ਕਮੀ ਸੀ, ਕਿਉਂ ਮਨੋਜ ਸਿੰਮੀ ਦੇ ਇੰਨਾ ਕਰੀਬ ਹੋ ਗਿਆ। ਮਨੋਜ ਇਸ ਲਈ ਹੀ ਮੇਰੇ ਤੋਂ ਨਫ਼ਰਤ ਕਰਨ ਲੱਗ ਗਿਆ। ਸਾਰੇ ਪਤਨੀ ਵਾਲੇ ਹੱਕ ਤਾਂ ਸਿੰਮੀ ਨੇ ਲੈ ਲਏ। ਸਿੰਮੀ ਨੇ ਲਿਖਿਆ ਸੀ ਕਿ ਗਰਭਪਾਤ ਤੋਂ ਬਾਅਦ ਡੈਸ਼ ਡੈਸ਼ ਜੋ ਵੀ ਐਰਾ ਵਗੈਰਾ ਹੋਇਆ। ਮਨੋਜ ਇਸ ਹੱਦ ਤੱਕ ਗਿਰ ਗਿਆ ਕਿ ਉਹ ਸੋਚਾਂ ਸੋਚੀ ਜਾਂਦਾ ਸੀ ਤੇ ਰੋਈ ਜਾਂਦੀ ਸੀ। ਦਫ਼ਤਰ ਵਿੱਚ ਅੱਜ ਸਭ ਦੇਖ ਰਹੇ ਸੀ ਕਿ ਗੰਗਾ ਆਪਣੇ ਕਮਰੇ 'ਚੋਂ ਬਾਹਰ ਨਿਕਲੀ ਤੇ ਸੀਰਤ ਵੀ ਛੁੱਟੀ 'ਤੇ ਸੀ। ਗੰਗਾ ਨੇ ਫੈਸਲਾ ਕੀਤਾ ਕਿ ਉਹ ਆਪਣੀ ਜਾਨ ਦੇ ਦੇਵੇਗੀ। ਉਸਨੂੰ ਜੀ ਕੇ ਕੀ ਕਰਨਾ, ਉਸਦਾ ਪਤੀ, ਉਸਦਾ ਪਿਆਰ ਉਸ ਤੋਂ ਖੁੱਸ ਗਿਆ। ਉਸਨੇ ਇੱਕ ਚਿੱਠੀ ਲਿਖੀ, ਜਿਸ ਵਿੱਚ ਉਸਨੇ ਮਨੋਜ ਵੱਲੋਂ ਦਿੱਤੇ ਧੋਖੇ ਬਾਰੇ ਲਿਖਿਆ ਤੇ ਆਪਣੇ ਬੇਟੇ ਨੂੰ ਆਪਣੀ ਜਮ੍ਹਾਂ ਪੂੰਜੀ ਦਾ ਵਾਰਿਸ ਬਣਾਇਆ। ਗੰਗਾ ਅੱਜ ਘਰੋਂ ਤੁਰਨ ਲੱਗੇ ਡਰੰਮ 'ਚੋਂ ਗੋਲੀਆਂ ਕੱਢ ਲਿਆਈ ਸੀ। ਉਹ ਹੁਣ ਜੀਣਾ ਨਹੀਂ ਸੀ ਚਾਹੁੰਦੀ। ਉਸਨੇ ਚਿੱਠੀ ਲਿਖ ਕੇ ਬੈਗ ਵਿੱਚ ਪਾਈ ਤੇ ਗੋਲੀਆਂ ਹੱਥ ਵਿੱਚ ਰੱਖ ਪਾਣੀ ਦੀ ਬੋਤਲ ਖੋਲ੍ਹਣ ਹੀ ਲੱਗੀ ਸੀ ਕਿ ਉਸਦਾ ਫੋਨ ਵੱਜ ਗਿਆ। ਫੋਨ ਉਸਦੀ ਸੱਸ ਦਾ ਸੀ ਤੇ ਜਦੋਂ ਉਸਨੇ ਫੋਨ ਓਕੇ ਕੀਤਾ ਤਾਂ ਉਸਦਾ ਬੇਟਾ ਤੋਤਲੀ ਆਵਾਜ਼ 'ਚ ਬੋਲਿਆ, "ਮੰਮੀ ਜੀ, ਤੁਸੀਂ ਅੱਜ ਜਲਦੀ ਆ ਜਾਓਗੇ? ਮੰਮੀ, ਮੈਂ ਤੁਹਾਡੇ ਨਾਲ ਬਹੁਤ ਖੇਲਣਾ, ਮੰਮੀ ਜਲਦੀ ਆ ਜਾਓ ਬਸ।" ਹੁਣ ਇਹ ਸੁਣ ਕੇ ਗੰਗਾ ਦਾ ਦਿਲ ਤੜਪ ਉੱਠਿਆ। ਉਸਨੂੰ ਮਹਿਸੂਸ ਹੋਇਆ ਕਿ ਮਨੋਜ ਦੀ ਖਾਤਰ ਮੈਂ ਆਪਣੇ ਜਿਗਰ ਦੇ ਟੋਟੇ ਨੂੰ ਬਿਲਖਦੇ ਛੱਡ ਕਿਵੇਂ ਮੌਤ ਨੂੰ ਗਲੇ ਲਗਾ ਸਕਦੀ ਹਾਂ। ਹੁਣ ਉਸਦੇ ਅੱਥਰੂਆਂ ਨੇ ਗੁੱਸੇ ਦਾ ਰੂਪ ਲੈ ਲਿਆ ਸੀ ਤੇ ਉਸਦਾ ਮਨ ਕੀਤਾ ਕਿ ਮੈਂ ਸਿੰਮੀ ਅਤੇ ਮਨੋਜ ਨੂੰ ਐਸੀ ਸਜ਼ਾ ਦੇਵਾਂ ਕਿ ਮੁੜ ਕੋਈ ਭੋਲੀ ਭਾਲੀ ਔਰਤ ਦੇ ਪਿਆਰ ਅਤੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰ ਸਕੇ। ਉਸਨੇ ਮਨੋਜ ਨੂੰ ਫੋਨ ਕੀਤਾ ਤੇ ਕਿਹਾ ਕਿ ਤੂੰ ਅੱਜ ਤੋਂ ਮੇਰੇ ਲਈ ਮਰ ਚੁੱਕਾ ਹੈ। ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਰਿਹਾ। ਮਨੋਜ ਨੇ ਕਿਹਾ, ਗੰਗਾ, ਤੈਨੂੰ ਗਲਤਫਹਿਮੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗੰਗਾ ਨੇ ਕਿਹਾ, ਮੂੰਹ ਬੰਦ ਰੱਖ ਮਨੋਜ, ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਮਨੋਜ ਨੇ ਕਿਹਾ, ਨਹੀਂ, ਉਹ ਮੈਸੇਜ ਮੇਰੇ ਨਹੀਂ, ਉਹ ਮੇਰੇ ਦੋਸਤ ਦੇ ਸੀ। ਗੰਗਾ ਨੇ ਕਿਹਾ, ਮਨੋਜ, ਮੈਨੂੰ ਮੂਰਖ ਹੋਰ ਨਾ ਬਣਾ। ਗੰਗਾ ਨੇ ਫੋਨ ਕੱਟ ਦਿੱਤਾ। ਹੁਣ ਗੰਗਾ ਨੇ ਸਿੰਮੀ ਨੂੰ ਫੋਨ ਲਾਇਆ, ਪਰ ਉਸਨੇ ਉਸਦਾ ਫੋਨ ਨਹੀਂ ਚੁੱਕਿਆ। ਗੰਗਾ ਦਾ ਬਾਰ-ਬਾਰ ਫੋਨ ਕਰਨ 'ਤੇ ਸਿੰਮੀ ਨੇ ਫੋਨ ਚੁੱਕ ਲਿਆ। ਇਸ ਤੋਂ ਪਹਿਲਾਂ ਕਿ ਗੰਗਾ ਉਸਨੂੰ ਕੁਝ ਕਹਿੰਦੀ ਤਾਂ ਸਿੰਮੀ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਜੇ ਤੈਨੂੰ ਸਾਡੇ ਬਾਰੇ ਪਤਾ ਲੱਗ ਹੀ ਗਿਆ ਹੈ ਤਾਂ ਤੂੰ ਜੋ ਜੀ ਕਰਨਾ ਕਰ ਲੈ, ਮੈਂ ਵੀ ਤੇਰੇ ਪਤੀ ਦਾ ਚੰਗਾ ਜਲੂਸ ਕੱਢ ਦੇਵਾਂਗੀ। ਗੰਗਾ ਨੇ ਕਿਹਾ, ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਈ ਤੇ ਤੂੰ ਕੁਆਰੀ ਸੀ ਤਾਂ ਤੈਨੂੰ ਮਨੋਜ ਬਾਰੇ ਪਤਾ ਤਾਂ ਸੀ ਕਿ ਤੈਨੂੰ ਕਿੰਨੀ ਵਾਰ ਮਿਲੀ ਆ, ਫਿਰ ਤੂੰ ਇੱਦਾਂ ਕਿਉਂ ਕੀਤਾ? ਉਸਨੇ ਕਿਹਾ ਕਿ ਤੇਰੇ ਪਤੀ ਦੀ ਹੀ ਤੇਰੀ ਤੋਂ ਸੰਤੁਸ਼ਟੀ ਨਹੀਂ ਸੀ। ਗੰਗਾ ਨੇ ਫੋਨ ਕੱਟ ਦਿੱਤਾ। ਛੁੱਟੀ ਹੋਣ 'ਤੇ ਗੰਗਾ ਘਰ ਚਲੀ ਗਈ। ਅੱਜ ਗੰਗਾ ਦੀਆਂ ਅੱਖਾਂ 'ਚੋਂ ਅੱਥਰੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਗੰਗਾ ਨੇ ਸੋਚਿਆ, ਮੈਂ ਮਨੋਜ ਤੋਂ ਤਲਾਕ ਲੈ ਲਵਾਂਗੀ, ਫਿਰ ਉਹ ਇਹਦੀ ਮਰਜ਼ੀ ਕਰੇ, ਲੇਕਿਨ ਹੁਣ ਇਸ ਦਰਿੰਦੇ ਨੂੰ ਮੈਂ ਆਪਣੇ ਨਾਲ ਬਰਦਾਸ਼ਤ ਨਹੀਂ ਕਰਾਂਗੀ। ਪਰ ਗੰਗਾ ਬਹੁਤ ਸੰਸਕਾਰੀ ਸੀ। ਜਿੱਥੇ ਉਸਨੂੰ ਮਾਪਿਆਂ ਦੇ ਦਿਲ ਨੂੰ ਲੱਗਣ ਵਾਲੀ ਠੇਸ ਦਾ ਫਿਕਰ ਸੀ, ਉੱਥੇ ਉਸਨੂੰ ਸਹੁਰਿਆਂ ਦੀ ਬੇਇੱਜ਼ਤੀ ਦਾ ਵੀ ਬੜਾ ਖਿਆਲ ਸੀ। ਉਹ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਦਾ, ਬਾਬੇ ਦੀਪ ਸਿੰਘ ਦਾ ਨਾਮ ਜਪਦੀ ਰਹੀ, ਜਪਦੀ ਰਹੀ ਤੇ ਨਾਲੇ ਰੋਣਾ ਤੇ ਨਾਲੇ ਉਸਨੇ ਵਾਹਿਗੁਰੂ ਦਾ ਨਾਮ ਜਪਣਾ ਤੇ ਬਾਬਾ ਜੀ ਨੂੰ ਕੋਸਦੀ ਰਹਿਣਾ ਕਿ ਮੈਂ ਇੱਥੋਂ ਕੀ ਭੁੱਲ ਹੋ ਗਈ, ਕੀ ਮੈਥੋਂ ਗਲਤੀ ਹੋ ਗਈ ਜੋ ਮੈਨੂੰ ਐਡੀ ਵੱਡੀ ਸਜ਼ਾ ਦਿੱਤੀ। ਉਹ ਸਾਰੀ ਰਾਤ ਸੋਚਦੀ ਰਹੀ। ਅੱਜ ਮਨੋਜ ਦੂਸਰੇ ਕਮਰੇ ਵਿੱਚ ਸੌਂ ਗਿਆ। ਗੰਗਾ ਸੋਚਦੀ ਰਹੀ ਕਿ ਮੈਂ ਤਲਾਕ ਲੈਂਦੀ ਹਾਂ ਤੇ ਮਨੋਜ ਦੀ ਬਦਨਾਮੀ ਹੋ ਜਾਣੀ ਹੈ ਤੇ ਮੇਰੇ ਪਿੰਡ ਵਿੱਚ ਸਹੁਰਾ ਸਾਹਿਬ ਦੀ ਵੀ ਇੱਜ਼ਤ ਨਹੀਂ ਰਹਿਣੀ। ਉੱਧਰ ਮੇਰੇ ਮਾਪਿਆਂ ਨੇ ਜਿਉਂਦੇ ਜੀ ਮਰ ਜਾਣਾ। ਸਾਡੇ ਸਮਾਜ 'ਚ ਉਹ ਵੀ ਤੇ ਔਰਤ ਹੈ ਤੇ ਉਂਗਲੀ ਚੁੱਕੇਗਾ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇ ਮੈਂ ਕੀ ਮੈਂ ਮਨੋਜ ਤੋਂ ਬਿਨਾਂ ਰਹਿ ਲਵਾਂਗੀ? ਨਹੀਂ, ਮੈਂ ਮਨੋਜ ਤੋਂ ਬਹੁਤ ਪਿਆਰ ਕਰਦੀ ਹਾਂ। ਮੇਰਾ ਬੇਟਾ, ਉਸਨੂੰ ਵੀ ਮਾਂ ਬਾਪ ਦੋਨਾਂ ਦਾ ਪਿਆਰ ਚਾਹੀਦਾ। ਗੰਗਾ ਸਹਿਣਸ਼ੀਲ ਤੇ ਸਾਊ ਤੇ ਸਮਝਦਾਰ ਲੜਕੀ ਸੀ, ਪਰ ਇੰਨਾ ਸਿਦਕ ਉਸ ਔਰਤ ਵਿੱਚ ਜਿਸ ਨੇ ਇੰਨੀ ਵੱਡੀ ਸੱਟ ਖਾ ਕੇ ਕਿਸੇ ਨੂੰ ਆਪਣੇ ਦਰਦ ਦੀ ਚੀਖ ਤੱਕ ਨਾ ਸੁਣਾਈ ਦੇਣ ਦਿੱਤੀ, ਇੰਨਾ ਵੱਡਾ ਗਮ ਇਹ ਕਿਵੇਂ ਪੀ ਰਹੀ ਸੀ? ਔਰਤ ਸਭ ਕੁਝ ਬਰਦਾਸ਼ਤ ਕਰ ਸਕਦੀ ਹੈ, ਪਰ ਆਪਣੇ ਪਿਆਰ ਦਾ ਬਟਵਾਰਾ ਕਦੀ ਨਹੀਂ। ਗੰਗਾ ਦੀਆਂ ਅੱਖਾਂ 'ਚੋਂ ਹੰਝੂ ਵਹਿ ਰਹੇ ਸੀ ਤੇ ਉਹ ਸੋਚ ਰਹੀ ਸੀ, ਨਾ ਮੈਂ ਮਰ ਸਕਦੀ ਹਾਂ, ਨਾ ਤਲਾਕ ਲੈ ਸਕਦੀ ਹਾਂ। ਔਰਤ ਕਿੰਨੀ ਮਜਬੂਰ ਹੋ ਜਾਂਦੀ ਹੈ ਕਿ ਕਿਧਰੇ ਕਿਸੇ ਔਰਤ ਦਾ ਸੰਬੰਧ ਕਿਸੇ ਗੈਰ ਮਰਦ ਨਾਲ ਹੋਵੇ ਤਾਂ ਇਹ ਸਮਾਜ ਉਸਨੂੰ ਗੰਦੀ, ਬਦਚਲਣ, ਪਤਾ ਨਹੀਂ ਕੀ ਕੀ ਕੁਝ ਕਹਿ ਕੇ ਬੁਲਾਉਂਦਾ ਹੈ, ਪਰ ਮਰਦਾਂ ਲਈ ਤਾਂ ਇਹ ਸਭ ਜਾਇਜ਼ ਹੈ। ਦੂਸਰੇ ਦਿਨ ਉਹ ਆਪਣੀ ਡਿਊਟੀ 'ਤੇ ਚਲੀ ਜਾਂਦੀ ਹੈ। ਸੀਰਤ ਨੂੰ ਮਿਲ ਕੇ ਉਸਦਾ ਰੋਣਾ ਨਿਕਲ ਜਾਂਦਾ ਹੈ, ਪਰ ਆਪਣੇ ਪਤੀ ਨੂੰ ਉਹ ਬਦਨਾਮ ਨਹੀਂ ਕਰਨਾ ਚਾਹੁੰਦੀ, ਇਸ ਲਈ ਉਸਨੂੰ ਕੋਈ ਗੱਲ ਨਹੀਂ ਦੱਸਦੀ। ਉਹ ਸਿੰਮੀ ਨੂੰ ਫੋਨ ਕਰਦੀ ਹੈ। ਪਹਿਲਾਂ ਤਾਂ ਉਹ ਸਿੰਮੀ ਨਾਲ ਗੱਲ ਗਲਤ ਬੋਲਦੀ ਹੈ, ਪਰ ਜਦੋਂ ਗੰਗਾ ਉਸਨੂੰ ਕਹਿੰਦੀ ਹੈ ਕਿ ਮੈਂ ਚਾਹਾਂ ਤਾਂ ਤੇਰਾ ਤੇ ਘਰ ਵਾਲਿਆਂ ਦਾ ਜਲੂਸ ਕੱਢ ਸਕਦੀ ਹਾਂ।
ਤੈਨੂੰ ਕੋਰਟ ਕਚਹਿਰੀ ਦਿਖਾ ਸਕਦੀ ਹਾਂ। ਸਿੰਮੀ ਥੋੜ੍ਹਾ ਡਰ ਗਈ ਤੇ ਕਹਿਣ ਲੱਗੀ, ਮੈਡਮ ਜੀ, ਮੈਨੂੰ ਮਾਫ਼ ਕਰ ਦਿਓ, ਗਲਤੀ ਤਾਂ ਮੈਂ ਕੀਤੀ ਹੈ। ਗੰਗਾ ਨੇ ਕਿਹਾ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਉਸਨੇ ਦੂਸਰੇ ਦਿਨ ਮਿਲਣ ਦਾ ਸਮਾਂ ਮਿੱਥ ਲਿਆ। ਦੂਸਰੇ ਦਿਨ ਗੰਗਾ ਸਿੰਮੀ ਨੂੰ ਮਿਲਣ ਤਾਂ ਗਈ। ਗੰਗਾ ਨੇ ਉਸਨੂੰ ਕਿਹਾ ਕਿ ਮੈਂ ਮਨੋਜ 'ਤੇ ਕੇਸ ਕਰਨਾ, ਅਗਰ ਤੂੰ ਮੇਰਾ ਸਾਥ ਦੇਵੇਂਗੀ ਤਾਂ ਮੇਰਾ ਤੇਰਾ ਨਾਮ ਨਹੀਂ ਆਉਣ ਦੇਵਾਂਗੀ, ਮੈਂ ਤੇਰਾ ਨਾਮ ਨਹੀਂ ਆਉਣ ਦੇਵਾਂਗੀ। ਸਿੰਮੀ ਡਰ ਗਈ ਸੀ। ਉਸਨੇ ਆਪਣੇ ਬਚਾਓ ਲਈ ਸਭ ਕੁਝ ਗੰਗਾ ਨੂੰ ਦੱਸ ਦਿੱਤਾ, ਲੇਕਿਨ ਗੰਗਾ ਨੂੰ ਪਤਾ ਨਹੀਂ ਕਿਉਂ ਅਜੇ ਵੀ ਇੰਜ ਲੱਗਦਾ ਸੀ ਕਿ ਉਹ ਸਭ ਝੂਠ ਬੋਲ ਰਹੀ ਹੈ। ਸਿੰਮੀ ਨੇ ਕਿਹਾ, ਮੈਡਮ, ਮੈਂ ਤੁਹਾਡੇ ਸਾਹਮਣੇ ਮਨੋਜ ਨਾਲ ਫੋਨ 'ਤੇ ਗੱਲ ਕਰਦੀ ਹਾਂ, ਤੁਸੀਂ ਆਪ ਹੀ ਸਭ ਕੁਝ ਸੁਣ ਲਿਓ, ਅਗਰ ਰਿਕਾਰਡ ਕਰਨਾ ਤਾਂ ਵੀ ਕਰ ਲਓ। ਸਿੰਮੀ ਨੇ ਮਨੋਜ ਨੂੰ ਫੋਨ ਲਗਾਇਆ। ਮਨੋਜ ਨੇ ਝੱਟ ਫੋਨ ਚੁੱਕ ਲਿਆ। ਸਿੰਮੀ ਨੇ ਕਿਹਾ, ਮਨੋਜ, ਗੰਗਾ ਮੈਨੂੰ ਫੋਨ ਕਰਦੀ ਹੈ, ਮੈਂ ਕੀ ਕਰਾਂ? ਮਨੋਜ ਨੇ ਉਸਨੂੰ ਬੜੇ ਪਿਆਰ ਨਾਲ ਕਿਹਾ, ਮੇਰੀ ਜਾਨ, ਤੂੰ ਚਿੰਤਾ ਨਾ ਕਰ, ਤੂੰ ਬਸ ਉਸਦਾ ਫੋਨ ਨਹੀਂ ਚੁੱਕਣਾ। ਮੈਂ ਗੰਗਾ ਨੂੰ ਕਹਿ ਦਿੱਤਾ ਹੈ ਕਿ ਇਹ ਮੈਸੇਜ ਮੇਰੇ ਦੋਸਤ ਨੇ ਕੀਤੇ ਨੇ ਤੇ ਮੈਂ ਗੰਗਾ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਉਸਨੇ ਕੁਝ ਨਹੀਂ ਕਰਨਾ, ਉਹ ਬਹੁਤ ਬੇਵਕੂਫ ਔਰਤ ਹੈ। ਮੈਂ ਕਈ ਵਾਰ ਉਸਨੂੰ ਬੁੱਧੂ ਬਣਾ ਕੇ ਮੀਟਿੰਗ ਦਾ ਬਹਾਨਾ ਬਣਾ ਕੇ ਤੈਨੂੰ ਮਿਲਿਆ ਹਾਂ। ਗੰਗਾ ਇਹ ਸਭ ਸੁਣ ਰਹੀ ਸੀ ਤੇ ਪਛਤਾਵਾ ਕਰ ਰਹੀ ਸੀ ਕਿ ਇੱਕ ਪਤਨੀ ਜੋ ਆਪਣੇ ਪਤੀ ਨੂੰ ਬੇਇੰਤਹਾ ਪਿਆਰ ਕਰਦੀ ਹੈ, ਉਸਦੀ ਹਰ ਗੱਲ ਨੂੰ ਸੱਚ ਮੰਨਦੀ ਹੈ, ਕੀ ਉਹ ਮੂਰਖ ਹੁੰਦੀ ਹੈ? ਸਿੰਮੀ ਬਹੁਤ ਚਲਾਕ ਕੁੜੀ ਸੀ। ਉਹ ਗੰਗਾ ਦੀਆਂ ਨਜ਼ਰਾਂ 'ਚ ਖੁਦ ਨੂੰ ਸਹੀ ਸਾਬਤ ਕਰਨ ਲੱਗੀ ਹੋਈ ਸੀ, ਮਨੋਜ ਨੂੰ ਗਲਤ ਸਾਬਿਤ ਕਰਨ ਲੱਗੀ ਹੋਈ ਸੀ। ਮਨੋਜ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੂੰ ਸ਼ਾਦੀਸ਼ੁਦਾ ਹੈ, ਤੂੰ ਮੇਰੇ ਪਿੱਛੇ ਨਾ ਆ, ਤੇਰੀ ਪਤਨੀ ਬਹੁਤ ਚੰਗੀ ਔਰਤ ਹੈ। ਮਨੋਜ ਕਹਿੰਦਾ, ਚੰਗੀ ਚੁੰਗੀ ਕੋਈ ਨਹੀਂ, ਉਸਦੇ ਮਾਂ-ਬਾਪ ਨੇ ਮੇਰੀ ਅਮੀਰੀ ਦੇਖ ਕੇ ਰਿਸ਼ਤਾ ਕੀਤਾ ਸੀ। ਇਹ ਗੱਲਾਂ ਗੰਗਾ ਦੀ ਬਰਦਾਸ਼ਤ ਤੋਂ ਬਾਹਰ ਹੋ ਗਈਆਂ। ਉਹ ਸਭ ਕੁਝ ਸੁਣ ਕੇ ਚੁੱਪਚਾਪ ਹੋ ਗਈ। ਹੁਣ ਸਿੰਮੀ ਨੇ ਕਿਹਾ, ਮਨੋਜ, ਤੂੰ ਮੇਰੀ ਖਾਤਰ ਗੰਗਾ ਨੂੰ ਤੇ ਆਪਣੇ ਪੁੱਤਰ ਨੂੰ ਛੱਡ ਸਕਦਾ? ਉਸਨੇ ਝੱਟ ਹਾਂ ਕਰ ਦਿੱਤੀ। ਗੰਗਾ ਅਧਮੋਈ ਜਿਹੀ ਇਹ ਸਭ ਸੁਣ ਰਹੀ ਸੀ ਤੇ ਆਪਣੇ ਫੋਨ 'ਤੇ ਰਿਕਾਰਡ ਕਰ ਰਹੀ ਸੀ। ਸਿੰਮੀ ਨੇ ਫੋਨ ਬੰਦ ਕਰ ਦਿੱਤਾ। ਹੁਣ ਗੰਗਾ ਨੇ ਸਿੰਮੀ ਨੂੰ ਕਿਹਾ ਕਿ ਤੂੰ ਦੱਸ, ਸਾਡੀ ਜ਼ਿੰਦਗੀ 'ਚੋਂ ਦੂਰ ਜਾਣ ਲਈ ਤੈਨੂੰ ਕੀ ਚਾਹੀਦਾ? ਮੇਰੇ ਕੋਲ ਬਹੁਤ ਸਾਰਾ ਸੋਨਾ ਤੇ ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਤੈਨੂੰ ਦੇਣ ਨੂੰ ਤਿਆਰ ਹਾਂ, ਪਰ ਤੂੰ ਸਾਡੀ ਜ਼ਿੰਦਗੀ 'ਚੋਂ ਦੂਰ ਚਲੀ ਜਾ। ਸਿੰਮੀ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਤੇ ਉਸਨੇ ਗੰਗਾ ਦੇ ਪੈਰ ਫੜ ਲਏ ਤੇ ਉਹ ਮਾਫ਼ੀ ਮੰਗਣ ਲੱਗੀ, ਮੈਡਮ ਜੀ, ਤੁਸੀਂ ਕੋਈ ਦੇਵੀ ਹੋ, ਇੰਨਾ ਕੁਝ ਆਪਣੇ ਕੰਨਾਂ ਨਾਲ ਸੁਣਨ ਤੋਂ ਬਾਅਦ ਵੀ ਤੁਸੀਂ ਉਸ ਇਨਸਾਨ ਲਈ ਮੈਨੂੰ ਮਾਫ਼ ਕਰ ਦਿੱਤਾ। ਮੈਂ ਇੱਕ ਦੇਵੀ ਜਿਹੀ ਔਰਤ ਦਾ ਘਰ ਬਰਬਾਦ ਕਰ ਦਿੱਤਾ, ਪਤਾ ਇਸ ਦੀ ਸਜ਼ਾ ਮੈਨੂੰ ਕੀ ਮਿਲੇਗੀ? ਗੰਗਾ ਨੇ ਕਿਹਾ, ਸਿੰਮੀ, ਤੂੰ ਅਜੇ ਕੁਆਰੀ ਐਂ, ਤੈਨੂੰ ਨਹੀਂ ਪਤਾ ਪਤੀ ਪਤਨੀ ਦਾ ਰਿਸ਼ਤਾ ਕੀ ਹੁੰਦਾ ਹੈ ਤੇ ਪਤਨੀ ਦੇ ਸਿਰ 'ਤੇ ਸਾਰੇ ਘਰ ਦੀ ਜ਼ਿੰਮੇਵਾਰੀ ਹੁੰਦੀ, ਦੋ ਪਰਿਵਾਰਾਂ ਦੀ ਇੱਜ਼ਤ ਉਸਦੇ ਹੱਥ ਹੁੰਦੀ। ਪਤਨੀ ਕਿਸੇ ਬਾਜ਼ਾਰੂ ਔਰਤ ਵਾਂਗੂ ਸਿਰਫ ਮਨ ਪਰਚਾਵੇ ਦੀ ਚੀਜ਼ ਨਹੀਂ ਹੁੰਦੀ। ਪਤਨੀ ਪਤੀ 'ਤੇ ਆਈ ਹਰ ਮੁਸੀਬਤ ਵਿੱਚ ਉਸਦੇ ਨਾਲ ਚੱਟਾਨ ਬਣ ਕੇ ਖੜ੍ਹੀ ਰਹਿੰਦੀ ਹੈ। ਉਹ ਤੇਰੇ ਵਰਗੀਆਂ ਕੁੜੀਆਂ ਵਾਂਗ ਆਪਣੇ ਬਚਾਓ ਲਈ ਆਪਣੇ ਪਤੀ ਦੀ ਇੱਜ਼ਤ ਨੂੰ ਮਿੱਟੀ 'ਚ ਨਹੀਂ ਮਿਲਣ ਦਿੰਦੀ। ਸਿੰਮੀ ਕਹਿੰਦੀ ਹੈ ਕਿ ਮੈਡਮ, ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਬਸ ਮੈਨੂੰ ਮਾਫ਼ ਕਰ ਦਿਓ। ਮੈਨੂੰ ਕਸਮ ਹੈ ਆਪਣੇ ਇਕਲੌਤੇ ਭਰਾ ਦੀ, ਮੈਂ ਤੁਹਾਡੀ ਜ਼ਿੰਦਗੀ 'ਚੋਂ ਦੂਰ ਚਲੀ ਜਾਵਾਂਗੀ। ਤੁਹਾਡਾ ਸਿਦਕ ਦੇਖ ਕੇ ਤਾਂ ਰੱਬ ਵੀ ਮਿਹਰਬਾਨ ਹੋ ਜਾਊ।
ਸੱਚ ਮੈਡਮ ਜੀ, ਮੈਂ ਵਾਅਦਾ ਕਰਦੀ ਹਾਂ, ਕਦੇ ਵੀ ਮਨੋਜ ਨਾਲ ਗੱਲ ਨਹੀਂ ਕਰਾਂਗੀ। ਗੰਗਾ ਵੱਡਾ ਸਾਰਾ ਜਿਗਰਾ ਕਰਕੇ ਘਰ ਚਲੀ ਜਾਂਦੀ ਹੈ। ਹੁਣ ਗੰਗਾ ਕੋਲ ਸਿੰਮੀ ਤੇ ਮਨੋਜ ਦੇ ਮੈਸੇਜ ਦੀਆਂ ਫੋਟੋਆਂ ਵੀ ਹੈ ਤੇ ਮਨੋਜ ਵੱਲੋਂ ਸਿੰਮੀ ਨੂੰ ਗੰਗਾ ਨੇ ਆਪਣੇ ਪੁੱਤਰ ਨੂੰ ਛੱਡਣ ਦੀਆਂ ਜੋ ਗੱਲਾਂ ਕਹੀਆਂ, ਉਹਨਾਂ ਦੀ ਰਿਕਾਰਡਿੰਗ ਵੀ ਹੈ। ਅਗਰ ਗੰਗਾ ਚਾਹੇ ਤਾਂ ਮਨੋਜ ਨੂੰ ਸਜ਼ਾ ਦਿਵਾ ਸਕਦੀ ਹੈ ਤੇ ਉਸ ਦੀ ਜਾਇਦਾਦ ਦਾ ਅੱਧ ਤੋਂ ਵੱਧ ਹਿੱਸਾ ਹੱਕਦਾਰ ਬਣ ਸਕਦੀ ਹੈ, ਲੇਕਿਨ ਗੰਗਾ ਆਪਣਾ ਘਰ ਨਹੀਂ ਤੋੜਨਾ ਚਾਹੁੰਦੀ। ਉਹ ਬਹੁਤ ਸੋਚਦੀ ਹੈ ਤੇ ਮਨੋਜ ਕੋਲ ਜਾਂਦੀ ਹੈ, ਉਸਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਓਗੇ। ਪਹਿਲਾਂ ਤਾਂ ਉਹ ਗੰਗਾ ਨੂੰ ਕਹਿੰਦਾ ਹੈ ਕਿ ਮੈਂ ਨਹੀਂ ਤੇਰੇ ਨਾਲ ਜਾਣਾ ਜੂਣਾ। ਸਵੇਰੇ 4 ਵਜੇ ਉੱਠ ਕੇ ਗੰਗਾ ਨੇ ਮਨੋਜ ਨੂੰ ਉਠਾਇਆ ਤੇ ਕਹਿਣ ਲੱਗੀ ਕਿ ਚਲੋ ਮੇਰੇ ਨਾਲ, ਆਪਾਂ ਰੱਬ ਦੇ ਘਰ ਜਾਣਾ। ਮਨੋਜ ਨੇ ਮਨਾ ਕਰ ਦਿੱਤਾ, ਪਰ ਗੰਗਾ ਨੇ ਉਸ ਨੂੰ ਮਨਾ ਲਿਆ ਤੇ ਉਹ ਦੋਨੇ ਗੁਰਦੁਆਰੇ ਗਏ ਤੇ ਮੱਥਾ ਟੇਕਿਆ। ਉੱਥੇ ਗੰਗਾ ਨੇ ਮਨੋਜ ਨੂੰ ਕਿਹਾ, ਦੱਸੋ ਤੁਹਾਡਾ ਸਿੰਮੀ ਨਾਲ ਕੀ ਰਿਸ਼ਤਾ? ਮਨੋਜ ਕਹਿੰਦਾ, ਤੇਰਾ ਦਿਮਾਗ ਠੀਕ ਹੈ? ਤੂੰ ਇੱਥੇ? ਹਾਂ, ਮੇਰਾ ਦਿਮਾਗ ਠੀਕ ਹੈ ਮਨੋਜ, ਅਸੀਂ ਰੱਬ ਦੇ ਘਰ ਖੜ੍ਹੇ ਹਾਂ, ਇੱਥੇ ਝੂਠ ਨਾ ਬੋਲਣਾ। ਮਨੋਜ ਨੇ ਕਿਹਾ, ਕੋਈ ਰਿਸ਼ਤਾ ਨਹੀਂ। ਗੰਗਾ ਨੇ ਆਪਣੇ ਫੋਨ 'ਤੇ ਉਹ ਸਾਰੀ ਰਿਕਾਰਡਿੰਗ ਮਨੋਜ ਨੂੰ ਸੁਣਾਈ। ਮਨੋਜ ਹੱਕਾ ਬੱਕਾ ਰਹਿ ਗਿਆ ਤੇ ਉਹ ਹੈਰਾਨ ਸੀ ਕਿ ਇੰਨੀ ਸੱਚਾਈ ਜਾਣਨ ਤੋਂ ਬਾਅਦ ਵੀ ਇਹ ਔਰਤ ਮੇਰੇ ਨਾਲ ਖੜ੍ਹੀ ਹੈ, ਕਿੰਨਾ ਵੱਡਾ ਜਿਗਰਾ ਹੈ ਇਸ ਦਾ ਤੇ ਇੰਨਾ ਸਿਦਕ ਇਸ ਵਿੱਚ ਕਿ ਇਸਨੇ ਮੈਨੂੰ ਜਲੀਲ ਕਰਨ ਦੀ ਥਾਂ ਗੁਰੂ ਘਰ ਲੈ ਆਂਦਾ। ਹੁਣ ਉਹ ਬਹੁਤ ਸ਼ਰਮਿੰਦਾ ਸੀ। ਗੰਗਾ ਦੀਆਂ ਅੱਖਾਂ 'ਚੋਂ ਅੱਥਰੂ ਵਹਿ ਰਹੇ ਸੀ। ਮਨੋਜ ਸ਼ਰਮ ਨਾਲ ਮੂੰਹ ਨਹੀਂ ਸੀ ਚੁੱਕ ਰਿਹਾ। ਗੰਗਾ ਨੇ ਕਿਹਾ, ਮਨੋਜ, ਤੁਸੀਂ ਮੇਰੇ ਜੀਵਨ ਸਾਥੀ ਹੋ, ਮੈਂ ਬਹੁਤ ਪਿਆਰ ਕਰਦੀ ਹਾਂ। ਮੈਨੂੰ ਪਤਾ ਹੈ ਤੁਹਾਡੇ ਤੋਂ ਗਲਤੀ ਨਹੀਂ, ਪਾਪ ਹੋਇਆ ਹੈ। ਪਰ ਮਨੋਜ, ਮੈਂ ਤੁਹਾਨੂੰ ਇਸ ਦੀ ਕੋਈ ਸਜ਼ਾ ਨਹੀਂ ਦੇਣੀ। ਸਜ਼ਾ ਤਾਂ ਰੱਬ ਤੁਹਾਨੂੰ ਦੇ ਚੁੱਕਾ ਹੈ। ਤੁਹਾਡੀ ਅਸਲੀਅਤ ਮੇਰੇ ਸਾਹਮਣੇ ਆਪਣੇ ਆਪ ਆ ਗਈ ਹੈ। ਮਨੋਜ, ਸਿੰਮੀ ਆਪਣੀ ਗਲਤੀ ਮੰਨ ਚੁੱਕੀ ਹੈ। ਅਜੇ ਵੀ ਮੌਕਾ ਹੈ, ਅਸੀਂ ਆਪਣਾ ਘਰ ਬਚਾ ਸਕਦੇ ਹਾਂ ਤੇ ਜਿਵੇਂ ਪਹਿਲਾਂ ਸਾਡੀ ਜ਼ਿੰਦਗੀ 'ਚ ਖੁਸ਼ਹਾਲੀ ਸੀ। ਗੰਗਾ ਨੂੰ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਅਜੇ ਵੀ ਮਨੋਜ ਦਾ ਧਿਆਨ ਸਿੰਮੀ 'ਚ ਹੀ ਨਾ ਹੋਵੇ। ਗੰਗਾ ਬੋਲੀ, ਮਨੋਜ, ਅਗਰ ਤੁਸੀਂ ਸਿੰਮੀ ਨਾਲ ਖੁਸ਼ ਹੋ ਤਾਂ ਤੁਹਾਡੀ ਖੁਸ਼ੀ 'ਚ ਮੈਂ ਖੁਸ਼ ਹਾਂ, ਲੇਕਿਨ ਮਨੋਜ, ਤੁਹਾਨੂੰ ਨਹੀਂ ਛੱਡ ਸਕਦੀ ਤੇ ਮੇਰਾ ਪੁੱਤਰ ਉਹ ਵੀ ਤੇ ਆਪਣੇ ਪਾਪਾ। ਗੰਗਾ ਤੋਂ ਗੱਲ ਨਹੀਂ ਹੋ ਰਹੀ, ਉਸ ਦਾ ਗੱਚ ਭਰ ਰਿਹਾ ਸੀ। ਮਨੋਜ ਕਹਿੰਦਾ, ਗੰਗਾ ਬਸ ਕਰ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਮੈਂ ਤੇਰਾ ਗੁਨਾਹਗਾਰ ਹਾਂ, ਮੈਨੂੰ ਮਾਫ਼ ਕਰ ਦੇ। ਮੈਂ ਖੁਸ਼ਕਿਸਮਤ ਹਾਂ ਕਿ ਤੇਰੇ ਜਿਹੀ ਪਤਨੀ ਮਿਲੀ। ਮੈਂ ਭਟਕ ਗਿਆ ਸੀ। ਗੰਗਾ। ਮਨੋਜ ਹੱਥ ਜੋੜਦਾ, ਗੰਗਾ ਨਹੀਂ ਮਨੋਜ, ਤੁਸੀਂ ਮੇਰੇ ਪਤੀ ਪਰਮੇਸ਼ਰ ਹੋ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੈ, ਮੇਰੇ ਲਈ ਇੰਨਾ ਹੀ ਕਾਫੀ ਹੈ। ਬਸ ਤੁਸੀਂ ਰੱਬ ਦੇ ਘਰ ਮੇਰੇ ਨਾਲ ਵਾਅਦਾ ਕਰੋ ਕਿ ਅੱਜ ਤੋਂ ਬਾਅਦ ਸਾਡੇ ਵਿੱਚ ਕੋਈ ਸਿੰਮੀ ਨਹੀਂ ਆਵੇਗੀ। ਮਨੋਜ ਕਹਿੰਦਾ ਹੈ, ਗੰਗਾ, ਮੈਂ ਗੁਰੂ ਘਰ ਦੀ ਕਸਮ ਖਾਂਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਕਿਸੇ ਪਰਾਈ ਔਰਤ ਵੱਲ ਅੱਖ ਚੁੱਕ ਨਹੀਂ ਦੇਖਾਂਗਾ ਤੇ ਮੈਂ ਤੇ ਮੇਰੇ ਦੇਵੀ ਜਿਹੀ ਪਤਨੀ ਜਿਸ ਨੇ ਸਿਦਕ ਰੱਖ ਕੇ ਆਪਣੇ ਪਤੀ ਨੂੰ ਸਹੀ ਰਾਹ 'ਤੇ ਲਿਆਂਦਾ, ਉਸ ਦਾ ਸਾਥ ਮਰਦੇ ਦਮ ਤੱਕ ਨਹੀਂ ਛੱਡਾਂਗਾ। ਦੋਨੋਂ ਮੱਥਾ ਟੇਕਦੇ ਨੇ ਤੇ ਗੰਗਾ ਮਨ ਹੀ ਮਨ ਆਪਣੇ ਬਾਬੇ ਦੀਪ ਸਿੰਘ ਜੀ ਨੂੰ ਹੱਥ ਜੋੜ ਕੇ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹੈ ਕਿ ਹੇ ਵਾਹਿਗੁਰੂ ਜੀ, ਆਪ ਦਾ ਕੋਟ ਕੋਟ ਧੰਨਵਾਦ, ਤੁਸੀਂ ਨੇ ਅੱਜ ਮੈਨੂੰ ਮਨੋਜ ਵਾਪਸ ਦੇ ਦਿੱਤਾ ਹੈ। ਪਰ ਕਿਸੇ ਗੱਲੋਂ ਹੋਰ ਡਰਦੀ ਹੋਈ ਉਹ ਕਹਿੰਦੀ ਹੈ ਕਿ ਵਾਹਿਗੁਰੂ ਜੀ, ਮੇਰਾ ਕਿਤੇ ਇਹ ਵਿਸ਼ਵਾਸ ਹੁਣ ਕਦੀ ਨਾ ਟੁੱਟੇ।
ਮਨੋਜ 'ਤੇ ਹਮੇਸ਼ਾ ਆਪਣਾ ਆਸ਼ੀਰਵਾਦ ਬਣਾਏ ਰੱਖਣਾ, ਕਿਉਂਕਿ ਉਸਦਾ ਇਹ ਚੌਥਾ choupehra sahib ਸੀ, ਅਜੇ ਪੰਜਵਾਂ ਉਸਨੇ ਕੱਟਣਾ ਸੀ ਕਿ ਉਸਨੇ ਮਨੋਜ ਨੂੰ ਆਪਣੀ ਲਾਈਨ 'ਤੇ ਲੈ ਆਂਦਾ ਅਤੇ ਉਸਨੇ ਪੰਜਵਾਂ choupehra sahib ਮਨੋਜ ਦੇ ਨਾਲ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਕੱਟਿਆ। ਖੁਸ਼ੀ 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 ਉਹ ਆਪਣੇ ਘਰ ਚਲੀ ਜਾਂਦੀ ਹੈ ਅਤੇ ਘਰ ਦੇ ਕੰਮਾਂ ਵਿੱਚ ਰੁੱਝ ਜਾਂਦੀ ਹੈ ਅਤੇ ਮਨੋਜ ਉਸ ਮਾਲਕ ਦਾ ਧੰਨਵਾਦ ਕਰਦਾ ਹੈ ਕਿ ਉਹ ਪਰਮਾਤਮਾ ਨੇ ਉਸਦਾ ਘਰ ਵਸਦਾ ਰੱਖਿਆ। ਗੰਗਾ ਨੇ ਸਮਝਦਾਰੀ ਤੋਂ ਕੰਮ ਲੈਂਦਿਆਂ ਇੱਕ ਬੱਚੇ ਨੂੰ ਬਾਪ ਤੋਂ ਜੁਦਾ ਨਹੀਂ ਹੋਣ ਦਿੱਤਾ, ਆਪਣੇ ਸਹੁਰਿਆਂ ਦੀ ਇੱਜ਼ਤ ਨੂੰ ਬਣਾਏ ਰੱਖਿਆ, ਮਨੋਜ ਨੂੰ ਸਾਰਿਆਂ ਵਿੱਚ ਜਲੀਲ ਨਾ ਹੋਣ ਦਿੱਤਾ ਅਤੇ ਸਿੱਧੇ ਰਸਤੇ 'ਤੇ ਲਿਆਂਦਾ ਅਤੇ ਆਪਣੇ ਮਾਂ-ਬਾਪ ਦੀ ਨਜ਼ਰ ਵਿੱਚ ਮਨੋਜ ਨੂੰ ਗਿਰਨ ਨਹੀਂ ਦਿੱਤਾ। ਗੰਗਾ ਨੇ ਸਹਿਣਸ਼ੀਲਤਾ ਅਤੇ ਸਿਦਕ ਨਾਲ ਆਪਣੇ ਹੰਝੂਆਂ ਨੂੰ ਪੀ ਕੇ, ਆਪਣੇ ਦਰਦ ਨੂੰ ਸੀਨੇ 'ਚ ਛੁਪਾ ਕੇ, ਆਪਣੇ 'ਤੇ ਹੋਏ ਅੱਤਿਆਚਾਰਾਂ ਨੂੰ ਭੁੱਲ ਕੇ ਫਿਰ ਤੋਂ ਇੱਕ ਘਰ ਨੂੰ ਹੱਸਦਾ ਵਸਦਾ ਰੱਖ ਲਿਆ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜਾਂ dhan baba deep singh ji ਜ਼ਰੂਰ ਲਿਖ ਦੇਣਾ। ਤਾਂ ਹੋ ਸਕੇ ਤਾਂ ਇਸ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਧੰਨਵਾਦ।